ਆਵੈ ਸੋਈ ਜਾ ਕੈ ਹਿਰਦੈ ਭਰਮ ਨ ਹੋਈ। ਪੰਜ ਭਰਮ। ਦੂਜਾ ਹੁੰਦਾ ਸੰਗ ਭਰਮ, ਜਾਤੀ ਅਭਿਮਾਨ। ਮੈਂ ਜੱਟ ਐ, ਮੈਂ ਰਾਮਗੜੀਆ ਐ, ਮੈਂ ਫਲਾਨਾ ਐ। ਹੁਣ ਤਾਂ ਅਸੀਂ ਗੁਰਦੁਆਰੇ ਵੀ ਜਾਤਾਂ ਦੇ ਨਾਂ ਤੇ ਬਣਾ ਲਏ, ਮਾਫ ਕਰ ਦਿਓ। ਆਖੋ ਸਤਨਾਮ ਗੁਰਦੁਆਰੇ ਵੀ ਜਾਤਾਂ ਦੇ ਨਾਂ ਤੇ ਬਣ ਗਏ, ਪਰ ਬਣਨ ਦਾ ਕਾਰਨ ਹੈ।
waheguru ਜੀ।
ਮੈਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਆ ਬਾਬਾ ਜੀਵਨ ਸਿੰਘ ਵਾਲੇ ਅੱਡ ਬਣਾਈ ਬੈਠੇ ਐ। ਮੈਂ ਕਿਹਾ ਬਣਾਈ ਨਹੀਂ ਬੈਠੇ, ਤੁਸੀਂ ਬਣਵਾਏ ਐ। ਕਹਿੰਦੇ majbi sikh ਸਮਾਜ ਕਹਿੰਦੇ ਅੱਡ ਬਣਾਈ ਬੈਠਾ ਹੈ। ਮੈਂ ਕਿਹਾ ਤੁਸੀਂ ਵੜਨ ਦਿੰਦੇ ਹੋ, ਸਤਾਈ ਪਿੰਡ ਨੇ ਹੁਣ ਵੀ, ਮਾਫ ਕਰ ਦਿਓ। ਇੱਕ ਐਸੀ ਜਗ੍ਹਾ ਹੈ ਜਿੱਥੇ ਸਤਾਈ ਪਿੰਡ ਹੁਣ ਵੀ ਮਾਲਵੇ ਦੇ ਵਿੱਚ ਵੜਨ ਨਹੀਂ ਦਿੱਤੇ ਜਾਂਦੇ, ਉੱਥੇ majbi sikh ਗ੍ਰੰਥੀ ਨਹੀਂ ਰੱਖਦੇ। ਪੰਜਾਬ ਦਾ ਹੀ ਹਲਕਾ ਹੈ। ਮੈਂ ਕਿਹਾ ਤੁਸੀਂ ਬਣਵਾਏ ਨੇ, ਬਲਿਹਾਰੇ ਜਾਈਏ ਜਿਹੜੇ ਫਿਰ ਵੀ ਗੁਰੂ ਦੇ ਸਿੱਖ ਬਣ ਕੇ ਰਹੇ। ਕਹਿੰਦੇ ਅਸੀਂ ਰਹਾਂਗੇ, ਅਸੀਂ ਗੁਰੂ ਦੇ ਹੀ ਆ, ਕਲਗੀਆਂ ਵਾਲੇ ਦੇ ਹੀ ਆ। ਤਾਂ ਬਣਾਉਣੇ ਪਏ ਸੀ ਇਹ ਦਲ, ਤਾਂ ਦਲ ਬਣੇ ਨੇ ਜੇ ਅਸੀਂ ਜਾਤ ਅਭਿਮਾਨੀ ਹੋ ਗਏ। ਆਪਣੇ ਇੱਥੇ ਨੇੜੇ ਤੇੜੇ ਵੀ ਸੀਗਾ, ਉਹ ਕਹਿੰਦੇ ਇਹਨਾਂ ਦਾ ਲੰਗਰ ਹੀ ਮੈਨੂੰ ਕੱਲ ਪਰਸੋਂ ਆਏ ਦੱਸਦੇ ਅੱਡ ਹੀ ਲਾ ਦਿੰਦਾ ਸੀ। ਕਹਿੰਦੇ ਇਹਨਾਂ ਨੂੰ ਲੰਗਰ ਅੱਡ ਲਾਓ। ਮੈਂ ਕਿਹਾ ਗੁਰੂ ਨੇ ਇਕੱਠੇ ਭਾਏ ਐ, ਤੂੰ ਨਾਲੇ ਸੰਤ ਕਹਾਓ ਨਾਲੇ ਲੰਗਰ ਦੋ ਲਾਓ, ਇਹ ਤਾਂ ਗੱਲ ਹੀ ਮਾੜੀ ਐ। ਆਖੋ ਸਤਨਾਮ
waheguru ਜੀ।
ਸਿਧਾਂਤਿਕ ਗੱਲ ਕਰੋ। ਮਹਾਰਾਜ ਕਹਿੰਦੇ ਆਪੇ ਭਾਂਡੇ ਸਾਜਿਆਨ ਆਪੇ ਪੂਰਨ ਦੇ। ਇਹ ਭਾਂਡੇ ਆ ਨਾ ਜਿਹੜੇ, ਉਹਨੇ ਹੀ ਬਣਾਏ ਆ, ਉਹਨੇ ਪੂਰੇ ਕੀਤੇ ਆ। ਇਹ ਤਾਂ ਨਾਂ ਰੱਖ ਲਿਆ, ਜਿਹਦੇ ਘਰੇ ਜੰਮ ਲਿਆ ਉਹੀ ਨਾਂ ਰੱਖ ਲਿਆ, ਜਿਹੜਾ ਕੰਮ ਕਰਨ ਲੱਗ ਗਿਆ ਉਹੀ ਨਾਂ ਰੱਖ ਲਿਆ। ਖੇਤੀ ਕਰਦਾ ਜੱਟ ਬਣ ਗਿਆ, ਜ਼ਿਮੀਂਦਾਰ ਹੋ ਗਿਆ। ਹੋਰ ਕੰਮ ਕਰਦਾ ਚਮੜੇ ਦਾ ਚਮਿਆਰ ਹੋ ਗਿਆ, ਸੋਨੇ ਦਾ ਕੰਮ ਕਰਦਾ ਸੁਨਿਆਰ ਹੋ ਗਿਆ। ਹੋਰ ਕੀ ਹੈ? ਮਜਬੀ ਪਤਾ ਕਿਹਨੂੰ ਕਹਿੰਦੇ ਸੀ? ਕਿਹੜੇ ਸਿੱਖਾਂ ਲਈ ਵਰਤਿਆ ਜਾਂਦਾ ਸੀ? ਜਿਹੜੇ ਆਪਣੇ ਬੰਦ-ਬੰਦ ਕਟਾ ਕੇ ਮਜਬ ਲਈ ਕੁਰਬਾਨ ਹੋ ਗਏ, ਉਹਨੂੰ ਕਹਿੰਦੇ ਸੀ ਮਜਬ ਦੇ ਵਿੱਚ ਪੱਕੇ ਨੂੰ। ਕੋਈ ਜਾਤੀ ਦਾ ਨਾਂ ਨਹੀਂ ਸੀਗਾ ਮਜਬੀ। ਮਜਬੀ ਤਾਂ ਸਿੱਖਾਂ ਦਾ ਨਾਂ ਸੀ ਮਜਬ। ਜਿਹੜੇ ਮਜਬ ਲਈ ਆਪਣਾ ਬੰਦ-ਬੰਦ ਕਟਾ ਗਏ, ਮਜਬ ਵਿੱਚ ਪੱਕੇ ਰਹੇ, ਡੋਲੇ ਨਹੀਂ। ਭਾਵੇਂ ਬੰਦ-ਬੰਦ ਭਾਈ ਸਾਹਿਬ ਭਾਈ ਮਨੀ ਸਿੰਘ ਵਰਗੇ ਮਹਾਂਪੁਰਖ, ਉਹ ਕਹਿੰਦੇ ਅੱਗੇ ਟੋਕਾ ਨਾ ਮਾਰ, ਅੱਗੋਂ ਸ਼ੁਰੂ ਕਰ ਗੱਲ ਬੰਦ-ਬੰਦ ਤੋਂ। ਆਖੋ ਸਤਨਾਮ ਉਹ ਸੀ ਮਜਬੀ ਜਿਹੜੇ ਮਜਬ ਲਈ ਕੁਰਬਾਨ ਹੋ ਗਏ।
waheguru.
ਇਹ ਕਾਰਨ ਸਾਡੇ ਵਿੱਚ ਸੰਗ ਭਰਮ, ਇਹਨਾਂ ਵਿੱਚੋਂ ਤੂੰ ਕੁਝ ਨਹੀਂ।